ਨੇਹਾ।
ਹਾਂਜੀ ਵੀਰੇ।
ਉਹ ਕੱਲਾ ਲਹਿੰਗਾ ਹੀ ਦਿਖੀ ਜਾਂਦਾ, ਤੇਰੀ ਸ਼ਕਲ ਤਾਂ ਦਿਖਦੀ ਨਹੀਂ, ਬੋਲੇਂਗੇ ਕਿੱਦਾਂ? ਤੂੰ ਐਂ ਕਰ, ਤੇਤੋਂ ਨਹੀਂ ਸਾਂਭਿਆ ਜਾਣਾ ਲਹਿੰਗਾ, ਨਾਲੇ ਲੁੱਕ ਜਾਂਦੀ ਹੈ ਤੂੰ ਸਾਰੀ। ਤੂੰ ਫੜ ਫੋਨ, ਮੈਂ ਬਣਾਉਣਾ ਵੀਡੀਓ।
ਠੀਕ ਆ ਵੀਰੇ।
ਹਾਂ, ਆ ਲੈ, ਕਰ ਵੀਡੀਓ ਔਨ। ਉਹ ਪਿੱਛੇ ਹੋ ਜਾ। ਨੇਹਾ, ਮੇਰੀ ਗੱਲ ਸੁਣ, ਵੀਡੀਓ 'ਚ ਫੋਨ ਜਿਹਦਾ ਆਵੇ ਕੱਟ ਦੀ, ਠੀਕ ਆ?
ਵੀਰੇ।
ਚੱਕਣਾ ਨਹੀਂ ਫੋਨ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹਰਜਿੰਦਰ ਸਿੰਘ ਬਾਵਾ ਤੇ ਹੈਪੀ ਸਟੋਰ ਦੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਨਵੇਂ ਨਵੇਂ ਲਹਿੰਗੇ ਲੈ ਕੇ ਤੁਹਾਡੇ ਲਈ ਆ ਗਏ ਆ ਜੀ। ਇਹ ਲਹਿੰਗੇ ਦਾ ਰੇਟ ਹੈਗਾ ਜੀ 31,000 ਤੇ ਆਪਾਂ ਦੇ ਦੇਣਾ 25,000 ਦਾ, 20% ਡਿਸਕਾਊਂਟ ਤੇ ਦੇ ਦੇਣਾ ਜੀ। ਇਹ ਚੋਲੀ ਦੇਖੋ, ਬੜੀ ਪਿਆਰੀ ਬਣੀ ਹੈ ਜੀ, ਪੂਰਾ ਹੈਵੀ ਵਰਕ ਆ, ਦੁਪੱਟਾ ਵੀ ਬੜਾ ਸੋਹਣਾ ਵਾ। ਬਹੁਤ ਸੋਹਣੇ ਸੋਹਣੇ ਲਹਿੰਗੇ ਆ ਚੁੱਕੇ ਆ ਜੀ। ਆ ਵੀ ਹੈਗਾ ਜੀ ਹੈਵੀ ਵਰਕ ਦੇ ਵਿੱਚ, ਇਹਦਾ ਰੇਟ ਹੈਗਾ 31,000 ਤੇ ਆਪਾਂ ਦੇ ਦੇਣਾ 21,000 ਦਾ। ਇਹਦੀ ਚੋਲੀ ਵੀ ਪੂਰੀ ਹੈਵੀ ਵਰਕ ਚ ਆ, ਦੇਖੋ, ਚੈੱਕ ਕਰੋ, ਕਲਰ ਵੀ ਟ੍ਰੈਂਡਿੰਗ ਦੇ ਵਿੱਚ ਆ। ਆਹ ਹੈਵੀ ਦੁਪੱਟਾ ਇਹਦਾ, ਬਹੁਤ ਹੀ ਸੋਹਣਾ। ਲੁੱਟ ਲਓ ਮੇਲਾ। ਇਹਦਾ ਰੇਟ ਹੈਗਾ 31,000 ਤੇ ਆਪਾਂ ਦੇ ਦੇਣਾ 21,000 ਦਾ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ ਜੀ, ਵਰਕ ਵੀ ਸੋਹਣਾ ਹੋਇਆ ਹੋਇਆ ਵਾ।
ਜੀ, ਤੁਸੀਂ ਮੇਰਾ ਫੋਨ ਨਹੀਂ ਚੱਕਦੇ।
ਸਿਮਰਨ, ਤੁਸੀਂ ਇੱਥੇ?
ਮੈਂ ਕਦੋਂ ਦੀ ਤੁਹਾਨੂੰ ਫੋਨ ਲਗਾਈ ਨਾ, ਮੇਰਾ ਫੋਨ ਤਾਂ ਚੱਕ ਲਓ।
ਮੈਂ ਕੰਮ ਕਰਦਾ ਪਿਆ ਸੀਗਾ, ਵੀਡੀਓ ਬਣਾ ਰਹੇ ਸੀ ਅਸੀਂ।
ਕੰਮ ਤਾਂ ਠੀਕ ਆ ਕਰਦੇ ਪਏ ਹੋ, ਇੱਕ ਵਾਰੀ ਬੰਦਾ ਫੋਨ ਹੀ ਚੱਕ ਲੈਂਦਾ।
ਫੋਨ ਨੇਹਾ ਦੇ ਹੱਥ ਸੀਗਾ, ਤਾਂ ਨਹੀਂ ਪਤਾ ਲੱਗਿਆ ਮੈਨੂੰ। ਚੱਲ ਕੰਮ ਦੱਸ ਕੀ ਆ?
ਮੈਂ ਕਦੋਂ ਦੀ ਤਿਆਰ ਹੋਈ ਹੋਈ ਆ, ਆਪਾਂ ਮੰਮੀ ਘਰ ਨਹੀਂ ਜਾਣਾ? ਵੀਰੇ ਦਾ ਵਿਆਹ ਵਾ।
ਹੁਣੇ ਜਾਣਾ ਵਾ?
ਸਾਰੇ ਪ੍ਰੋਗਰਾਮ ਸ਼ੁਰੂ ਹੋ ਗਏ ਹੋਏ ਆ ਉੱਧਰ।
ਪਰ ਮੈਂ ਹੁਣ ਤਾਂ ਜਾ ਨਹੀਂ ਸਕਦਾ ਨਾ, ਹੁਣ ਆਪਾਂ ਕੰਮ ਕਰਨਾ ਦੁਕਾਨ ਤੇ।
ਉੱਧਰੋਂ ਨਾ ਮੈਨੂੰ ਫੋਨ ਆਈ ਜਾਂਦੇ ਨੇ।
ਤੇ ਆਵਾਜ਼ ਨੂੰ ਕੀ ਹੋਇਆ ਤੇਰੀ?
ਤਬੀਅਤ ਨਹੀਂ ਠੀਕ ਮੇਰੀ।
ਤੇ ਆਰਾਮ ਕਰ ਲੈ, ਜ਼ਰੂਰੀ ਹੈ ਵੀ ਜਾਣਾ ਆਪਾਂ?
ਤੇ ਵੀਰੇ ਦਾ ਵਿਆਹ, ਮੈਂ ਆਰਾਮ ਕਰੂੰਗੀ?
ਬੋਲਿਆ ਤੇਰੇ ਤੋਂ ਜਾ ਨਹੀਂ ਰਿਹਾ, ਇੰਨੀ ਕਾਹਲੀ ਕਾਹਦੀ ਹੈ ਤੈਨੂੰ?
ਵੀਰੇ ਦਾ ਵਿਆਹ ਵਾ, ਆਰਾਮ ਨਹੀਂ ਕਰੀਦਾ ਹੁੰਦਾ। ਚਾਅ ਹੁੰਦਾ ਵੀਰੇ ਦੇ ਵਿਆਹ ਦਾ। ਤੇ ਮੈਨੂੰ ਨਾ ਲੈ ਕੇ ਜਾਓ, ਮੈਂ ਤਿਆਰ ਆ।
ਮੈਂ ਹੁਣ ਨਹੀਂ ਜਾ ਸਕਦਾ, ਹਾਲੇ 2-3 ਘੰਟੇ ਲੱਗ ਜਾਣੇ ਮੈਨੂੰ। ਮੈਂ ਹਾਲੇ ਕੱਪੜੇ ਵਾਲੀ ਦੁਕਾਨ ਤੇ ਵੀ ਜਾ ਕੇ ਵੀਡੀਓ ਬਣਾਉਣੀ ਆ।
ਤੇ ਤੁਸੀਂ ਵੀਡੀਓ ਵਗੈਰਾ ਬਾਅਦ ਚ ਕਰ ਲਿਓ।
ਨਾ, ਨਾ,
ਪ੍ਰੋਗਰਾਮ ਉੱਧਰ ਸਟਾਰਟ ਹੋ ਗਏ ਹੋਏ ਨੇ।
ਉਹ ਮੈਂ ਆਪਣਾ ਕੰਮ ਵੀ ਤਾਂ ਕਰਨਾ ਹੈ, ਪੈਸੇ ਲੱਗੇ ਨੇ। ਨਾਲੇ ਰਹੀ ਗੱਲ, ਗੱਲ ਸੁਣ, ਆ ਲੈ 40,000 ਦਿੱਤਾ ਸੀ ਨਾ, ਆ ਚੱਕ 50,000, ਕਰ ਐਸ਼।
ਗੱਲ ਪੈਸਿਆਂ ਦੀ ਨਹੀਂ ਆ, ਪੈਸੇ ਮੈਨੂੰ ਵੱਡੇ ਵੀਰੇ ਨੇ ਦੇਤੇ ਸੀ।
ਗੱਲ ਸੁਣ, ਕਿੰਨੇ ਪੈਸੇ ਦਿੱਤੇ ਸੀ ਵੀਰੇ ਨੇ?
45,000 ਦਿੱਤਾ ਸੀ ਵੀਰੇ ਨੇ।
45,000?
ਆ ਚੱਕ 45,000 ਵੀਰੇ ਨੂੰ ਦੇ ਦੀ, ਆ 5,000 ਤੂੰ ਰੱਖ ਲਾ। ਆਪਾਂ ਕਿਸੇ ਦਾ ਅਹਿਸਾਨ ਨਹੀਂ ਲੈਣਾ ਹੈਗਾ, ਠੀਕ ਆ ਨਾ? ਕੱਲ ਨੂੰ ਗੱਲਾਂ ਨਹੀਂ ਸੁਣਨੀਆਂ। ਪੈਸੇ ਦੇ ਦੇ, ਮੂੰਹ ਤੇ ਮਾਰ।
ਇਹਦੇ 'ਚ ਅਹਿਸਾਨ ਵਾਲੀ ਕੀ ਗੱਲ ਆ? ਆਪਣੇ ਵੱਡੇ ਵੀਰ ਜੀ ਨੇ, ਜੇ ਪੈਸੇ ਦੇ ਤੇ ਫੇਰ ਕੀ ਹੋ ਗਿਆ?
ਤੈਨੂੰ ਜਿੰਨਾ ਕੰਮ ਕਿਹਾ ਤੂੰ ਉਹ ਕਰ, ਜ਼ਿਆਦਾ ਮੇਰੇ ਨਾਲ ਬਹਿਸਿਆ ਨਾ ਕਰ। ਨਾਲੇ ਮੈਂ ਤੈਨੂੰ ਕਹਿ ਤਾ ਮੈਨੂੰ ਲੱਗਣੇ 2 ਘੰਟੇ, ਤੂੰ ਹਲੇ ਘਰੇ ਜਾ, ਆਰਾਮ ਨਾਲ ਜਾਂਦੇ ਆਪਾਂ, ਕਾਹਲੀ ਨਹੀਂ ਹੈਗੀ ਆਪਾਂ ਨੂੰ।
ਇੱਦਾਂ ਕਿਉਂ ਕਰਦੇ ਹੋ? ਉੱਧਰੋਂ ਫੋਨ ਆਈ ਜਾਂਦੇ, ਤੁਸੀਂ ਘਰ ਦੇ ਜਵਾਈ ਹੋ। ਸਾਰੇ ਮੈਨੂੰ ਕਹਿੰਦੇ ਪਏ ਆ, ਆਏ ਕਿਉਂ ਨਹੀਂ ਤੁਸੀਂ ਅਜੇ ਤੱਕ?
ਉਹ ਮੈਂ ਮਨਾ ਥੋੜੀ ਕਰ ਰਿਹਾ, ਪਰ ਕੰਮ ਵੀ ਤਾਂ ਜ਼ਰੂਰੀ ਆ। ਮੈਂ ਕੰਮ ਏਦਾਂ ਵਿੱਚ ਵਿਚਾਲੇ ਛੱਡ ਕੇ ਨਹੀਂ ਨਾ ਜਾ ਸਕਦਾ, ਸਮਝੀਦੀ ਹੁੰਦੀ ਆ ਗੱਲ।
ਮੰਮੀ ਵੀ ਤਿਆਰ ਬੈਠੇ ਆ, ਆਪਾਂ ਵੀਰੇ ਨੂੰ ਵੀ ਕਹਿ ਦਿੰਦੇ, ਆਪਾਂ ਇੱਕੋ ਗੱਡੀ 'ਚ ਚੱਲਦੇ ਆ।
ਵੀਰੇ ਨੇ ਕੀ ਕਰਨਾ ਉੱਥੇ ਜਾ ਕੇ, ਦੱਸੀ ਜਰਾ ਮੈਨੂੰ।
ਆਪਾਂ ਨੂੰ ਸਾਰੇ ਪਰਿਵਾਰ ਨੂੰ ਬੁਲਾਇਆ ਵਾ ਤੇ ਵੀਰੇ ਉਹਨਾਂ ਦਾ ਵੀ ਜਾਣਾ ਬਣਦਾ ਵਾ।
ਉਹ ਠੀਕ ਆ, ਸਾਰੇ ਪਰਿਵਾਰ ਨੂੰ ਬੁਲਾਇਆ ਵਾ, ਪਰ ਵਿਆਹ ਤੇ ਬੁਲਾਇਆ, ਹੁਣ ਸਾਰੇ ਫੰਕਸ਼ਨਾਂ ਦੇ ਨਾਲ ਥੋੜੀ ਲੈ ਕੇ ਜਾਣਾ ਵਾ।
ਤੁਸੀਂ ਹਮੇਸ਼ਾ ਇੱਦਾਂ ਕਿਉਂ ਕਰਦੇ ਹੁੰਦੇ ਹੋ?
ਮੇਰੀ ਗੱਲ ਸੁਣ, ਜੇ ਤੈਨੂੰ ਜ਼ਿਆਦਾ ਹੀ ਲੱਗਦਾ ਨਾ, ਤੂੰ ਵੱਡੇ ਵੀਰੇ ਨਾਲ ਹੀ ਚੱਲ ਜਾ, ਮੈਂ ਨਹੀਂ ਜਾਣਾ ਫਿਰ। ਉੱਥੇ ਵੀ ਐਵੇਂ ਟੋਕਾ ਟਾਕੀ ਕਰਨਗੇ, ਮੈਨੂੰ ਨਹੀਂ ਪਸੰਦ। ਮੈਂ ਜਾ ਕੇ ਰਿਸ਼ਤੇਦਾਰਾਂ 'ਚ ਬੇਇੱਜ਼ਤੀ ਨਹੀਂ ਕਰਾਣੀ ਆਪਣੀ।
ਵੀਰੇ ਨੇ ਟੋਕਾ ਟਾਕੀ ਕਿਉਂ ਕਰਨੀ ਆ?
ਐਂ ਕਰ, ਮੰਮੀ ਤੇ ਵੀਰੇ ਨੂੰ ਨਾਲ ਲੈ ਜਾ, ਮੈਂ ਨਹੀਂ ਜਾਣਾ ਹੈਗਾ। ਜੇ ਮੇਰੇ ਨਾਲ ਜਾਣਾ ਵਾ, 2-3 ਘੰਟੇ ਵੇਟ ਕਰ ਲਾ, ਕੋਈ ਨਹੀਂ, ਆਪਾਂ ਗੱਡੀ ਤੇ ਨਹੀਂ, ਆਪਾਂ ਸਕੂਟਰੀ ਤੇ ਹੀ ਜਾਵਾਂਗੇ, ਆਪੇ ਆਉਂਦੇ ਰਹਿਣਗੇ ਵੀਰੇ ਹੋਣੀ। ਨੇਹਾ, ਇਹਨੂੰ ਛੱਡ, ਤੂੰ ਇੱਧਰ ਆ।
ਹਾਂਜੀ ਵੀਰੇ।
ਇਹ ਤਾਂ ਹੋਈ ਜਾਣਾ, ਬਾਅਦ ਚੋਂ ਲਾ ਲਈ ਟੈਟੂ। ਐਂ ਕਰ, ਆਪਾਂ ਪਰਸਾਂ ਦੀ ਵੀ ਵੀਡੀਓ ਬਣਾਉਣੀ ਆ, ਸ਼ੋਅ ਪੀਸ ਦੀ ਵੀ ਬਣਾਉਣੀ ਆ, ਸਾਰਾ ਸਮਾਨ ਵੇਚ ਦੇਣਾ ਆਪਾਂ, ਸਾਰਾ ਸਮਾਨ ਨਵਾਂ ਵਾਣਾ ਵਾ, ਠੀਕ ਆ ਨਾ?
ਚਲੋ ਵੀਰੇ।
ਸੇਲ ਲਾ ਕੇ ਨਾਲੇ ਆਪਾਂ ਦਿਖਾਣਾ ਨੀਚੇ ਕਿ ਅਸੀਂ ਇਕੱਲੇ ਵੀ ਬਹੁਤ ਕੁਝ ਕਰ ਸਕਦੇ ਆ।
ਠੀਕ ਹੈ ਵੀਰੇ। ਹਾਂਜੀ ਵੀਰੇ।
ਇਦਾਂ ਦਾ ਸ਼ੋਰੂਮ ਆਪਾਂ ਇੱਕ ਹੋਰ ਖੜਾ ਕਰਨਾ, ਤਾਂ ਜੋ ਇਹਨਾਂ ਨੂੰ ਪਤਾ ਲੱਗੇ ਕਿ ਆਨਲਾਈਨ ਨਾਲ ਬਹੁਤ ਕੁਝ ਕੀਤਾ ਜਾ ਸਕਦਾ। ਆ ਫੜ, ਮੈਂ ਬੋਲਦਾ ਵਾਂ, ਤੂੰ ਵੀਡੀਓ ਬਣਾ।
ਠੀਕ ਹੈ ਵੀਰੇ। ਵੀਰੇ, ਮੈਨੂੰ ਟੇਬਲ ਦੇ ਦੋਗੇ? ਮੈਂ ਫਿਰ ਛੋਟਾ।
ਉਹ ਟੇਬਲ ਤੇਰਾ ਨੀਚੇ ਆ, ਤੂੰ ਇੱਥੇ ਇੱਥੇ ਖੜ ਜਾ ਬਸ।
ਠੀਕ ਹੈ।
ਚੱਕ, ਬਣਾ ਵੀਡੀਓ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਨਵੇਂ ਨਵੇਂ ਟੁਆਏ ਤੁਹਾਡੇ ਲਈ ਲੈ ਕੇ ਆ ਗਏ ਆ ਜੀ। ਗਰਮੀਆਂ ਦੇ ਤੋਹਫੇ, ਬੱਚਿਆਂ ਖੁਸ਼ ਹੋ ਜਾਣਗੇ ਜੀ। ਟ੍ਰੇਨ ਬੜੀ ਸ਼ਾਨਦਾਰ ਹੈ ਜੀ, ਬੜੀ ਵੱਡੀ ਪਟੜੀ ਇਹਦੀ, ਇਹ ਚੂੰ ਕਰਕੇ ਜਾਏਗੀ ਜੀ, ਮੌਜਾਂ ਕਰੋਗੇ, ਨਜ਼ਾਰੇ ਲੋਗੇ। ਬਲੌਕਸ ਆ ਗਏ ਛੋਟੇ ਬੱਚਿਆਂ ਲਈ ਜੀ, 3 ਸਾਲ ਦੇ ਬੱਚਿਆਂ ਲਈ ਆ। ਚੱਕ ਲਓ, ਚੱਕ ਲਓ ਮੇਲਾ, ਕੋਈ 150, ਕੋਈ 200, ਕੋਈ 250। ਆ ਲਓ ਜੀ, 200 ਰੁਪਏ ਦਾ ਬਲੌਕਸ, 250 ਵਾਲਾ 200 ਦਾ।
ਵੀਰੇ, ਆਹ ਲਓ ਜਿਹੜੇ ਤੁਸੀਂ ਮੈਨੂੰ ਪੈਸੇ ਦਿੱਤੇ ਸੀ।
ਇਹ ਮੈਂ ਕਿਹੜਾ ਮੰਗਿਆ ਤੇਰੇ ਤੋਂ? ਤੈਨੂੰ
ਵੀਰੇ, ਤੁਸੀਂ ਮੰਗੇ ਤਾਂ ਨਹੀਂ, ਪਰ ਇਹਨਾਂ ਨੇ ਕਿਹਾ ਜਿਹੜੇ ਤੂੰ ਵੀਰੇ ਤੋਂ ਪੈਸੇ ਲਏ ਸੀ ਉਹ ਵੀਰੇ ਨੂੰ ਵਾਪਸ ਕਰ ਦੇ।
ਹਜੇ ਨਾ ਫੰਕਸ਼ਨ ਸ਼ੁਰੂ ਹੋਏ ਆ, ਠੀਕ ਹੈ? ਤੁਹਾਨੂੰ ਲੋੜ ਪੈਣੀ ਹੈ। ਆਹ ਰੱਖ ਲਓ, ਜਿੰਨੇ ਯੂਜ਼ ਹੁੰਦੇ ਯੂਜ਼ ਕਰ ਲਿਓ, ਬਾਕੀ ਜਿਹੜੇ ਬਚਣਗੇ ਮੈਨੂੰ ਦੇ ਦਿਓ, ਠੀਕ ਹੈ?
ਤੇ ਵੀਰੇ, ਅੱਜ ਜਾ ਰਹੇ ਹੋ ਨਾ ਫਿਰ ਤੁਸੀਂ ਸਾਡੇ ਨਾਲ?
ਅੱਜ ਤਾਂ ਮੇਰਾ ਔਖਾ ਹੈ, ਮੇਰੇ ਤੋਂ ਜਾ ਨਹੀਂ ਹੋਣਾ, ਤੂੰ ਤੇ ਬਾਬਾ ਜਾ ਆਇਓ।
ਵੀਰੇ, ਮੰਮਾ ਨੇ ਸਪੈਸ਼ਲ ਕਿਹਾ ਮੰਮਾ ਤੇ ਵੱਡੇ ਵੀਰੇ ਨੂੰ ਲੈ ਕੇ ਆਈ।
ਹਾਂ, ਮੰਮੀ ਨੂੰ ਪੁੱਛ ਲਓ ਜੇ ਨਾਲ ਜਾਂਦੇ ਨੇ, ਮੰਮੀ ਨੂੰ ਲੈ ਜਾਓ।
ਤੇ ਤੁਸੀਂ?
ਦੇਖ, ਮੇਰਾ ਜਾਣਾ ਵੈਸੇ ਵਧੀਆ ਵੀ ਨਹੀਂ ਲੱਗਦਾ, ਮੈਂ ਵਿਆਹ 'ਤੇ ਜ਼ਰੂਰ ਜਾਊਂਗਾ, ਪਰ ਅੱਜ ਮੈਨੂੰ ਸਹੀ ਜਿਹਾ ਨਹੀਂ ਲੱਗ ਰਿਹਾ, ਤੁਸੀਂ ਜਾ ਆਇਓ।
ਪਰ ਵੀਰੇ, ਮੰਮਾ ਨੇ ਤਾਂ ਕਿਹਾ ਵੱਡੇ ਵੀਰੇ ਨੂੰ ਵੀ ਲੈ ਕੇ ਆਉਣਾ ਜ਼ਰੂਰ ਨਾਲ।
ਕੋਈ ਨਾ, ਜੇ ਮੈਂ ਟਾਈਮ ਨਾਲ ਫ੍ਰੀ ਹੋ ਗਿਆ ਨਾ, ਮੈਂ ਜ਼ਰੂਰ ਆਊਂਗਾ। ਠੀਕ ਹੈ, ਤੁਸੀਂ ਆਹ ਪੈਸੇ ਰੱਖੋ, ਨਾਲੇ ਗਲੇ ਦੀ ਦਵਾਈ ਲੈ ਲਾ, ਜ਼ਿਆਦਾ ਖਰਾਬ ਹੋ ਰਿਹਾ।
ਠੀਕ ਆ ਵੀਰੇ। ਠੀਕ ਹੈ ਵੀਰੇ।
ਜਾ ਰਿਹਾ ਨਾ ਬਾਬਾ ਨਾਲ?
ਹਾਂਜੀ, ਉਹ ਕਹਿੰਦੇ ਮੈਂ ਰੁਕ ਕੇ ਜਾਊਂਗਾ, ਇਹ ਕੰਮ ਕਰਨਾ ਵਾ।
ਕੰਮ ਕੀ ਕਰਨਾ, ਵੀਡੀਓ ਪਾਣੀ ਆ, ਉਹਨੂੰ ਕਹਿਣਾ ਸੀ ਹੁਣੇ ਚੱਲ।
ਕਿਹਾ ਸੀ ਵੀਰੇ, ਉਹ ਕਹਿੰਦੇ ਵੇਟ ਕਰ ਲਾ ਜੇ 2 ਕੁ ਘੰਟੇ ਤੱਕ, ਫਿਰ ਆਪਾਂ ਚੱਲਦੇ ਹਾਂ।
ਹੁਣ ਪਤਾ ਨਹੀਂ ਇਹਨੂੰ ਕੌਣ ਸਮਝਾਵੇ।
ਚਲੋ ਕੋਈ ਨਹੀਂ ਵੀਰੇ, ਮੈਂ ਵੇਟ ਕਰ ਲੈਂਦੀ ਹਾਂ ਫਿਰ ਹੁਣ।
ਠੀਕ ਆ, ਬਾਕੀ ਮੈਂ ਉਹਨੂੰ ਕਹਿਣਾ। ਸਕੇ ਭਰਾ ਦਾ ਵਿਆਹ ਵਾ, ਇਹਨੂੰ ਵੀਡੀਓ ਬਣਾਉਣ ਦੀ ਪਈ ਆ।
ਵੀਰੇ, ਤੁਸੀਂ ਕਹਿ ਕੇ ਦੇਖ ਲਓ ਇੱਕ ਵਾਰੀ।
ਬਾਵੇ,
ਹਾਂਜੀ ਵੀਰੇ,
ਇੱਕ ਮਿੰਟ ਥੱਲੇ ਆਈ।
ਆਨਾ ਵਾ। ਹਾਂਜੀ ਭਾਜੀ।
ਬਾਵੇ, ਸਿਮਰਨ ਆਈ ਸੀ, ਤੂੰ ਨਾਲ ਕਿਉਂ ਨਹੀਂ ਗਿਆ?
ਭਾਜੀ ਕੰਮ ਵੀ ਤਾਂ ਜ਼ਰੂਰੀ ਆ।
ਉਹ ਕਹਿ ਰਹੀ ਸੀ ਤੂੰ ਫੋਨ ਵੀ ਨਹੀਂ ਚੱਕਿਆ ਉਹਦਾ।
ਭਾਜੀ ਵੀਡੀਓ ਬਣਾਉਂਦਾ ਪਿਆ ਸੀ, ਹੁਣ ਵੀਡੀਓ 'ਚ ਮੈਨੂੰ ਨਹੀਂ ਪਤਾ ਲੱਗਿਆ, ਫੋਨ ਨੇਹਾ ਕੋਲ ਸੀ।
ਤੈਨੂੰ ਗੱਲ ਸੁਣ ਮੇਰੀ, ਘਰ ਦੀ ਨੂੰਹ ਹੈ, ਬਾਰ-ਬਾਰ ਇਦਾਂ ਦੁਕਾਨ ਤੇ ਆਂਦੀ ਚੰਗੀ ਨਹੀਂ ਲੱਗਦੀ। ਨਾਲੇ ਉਹਦੇ ਸਕੇ ਭਰਾ ਦਾ ਵਿਆਹ ਵਾ, ਤੂੰ ਫੰਕਸ਼ਨਾਂ ਤੇ ਜਾ ਕਿਉਂ ਨਹੀਂ ਰਿਹਾ?
ਭਾਜੀ ਜਾਊਂਗਾ, 2 ਘੰਟੇ ਲੱਗਣੇ ਆ, ਹਾਲੇ ਦੁਕਾਨ ਤੇ ਵੀਡੀਓ ਬਣਾਈ ਆ, ਉੱਧਰ ਜਾ ਕੇ ਵੀ ਵੀਡੀਓ ਬਣਾਉਣੀ ਆ ਮੈਂ ਕੱਪੜੇ ਵਾਲੇ ਤੇ।
ਕਿੱਧਰ ਜਾ ਕੇ? ਉਹ ਭਰਾਵਾ, ਫੰਕਸ਼ਨ ਚੱਲਦੇ ਪਏ, ਤੈਨੂੰ ਵੀਡੀਓ ਬਣਾਉਣ ਦੀ ਪਈ ਆ, ਕਰੀ ਕੀ ਜਾਣਾ ਤੂੰ? ਤੈਨੂੰ ਪਤਾ ਤੂੰ ਘਰ ਦਾ ਜਵਾਈ ਐ,
ਉਹ ਭਾਜੀ ਹੁਣ ਫੰਕਸ਼ਨ ਤਾਂ 5-7 ਦਿਨ ਚੱਲਣੇ ਆ, ਕੰਮ ਥੋੜੀ ਛੱਡ ਕੇ ਬਹਿ ਜਾਊਂਗਾ ਮੈਂ, ਕੰਮ ਵੀ ਤਾਂ ਜ਼ਰੂਰੀ ਆ।
ਪਰਿਵਾਰ ਵੀ ਤਾਂ ਜ਼ਰੂਰੀ ਐ ਕਿ ਇਕੱਲਾ ਪੈਸਾ ਹੀ ਸਾਰਾ ਕੁਝ ਹੁੰਦਾ?
ਭਾਜੀ ਜੇ ਜ਼ਿਆਦਾ ਤੁਹਾਨੂੰ ਹੀ ਆ, ਤੁਸੀਂ ਜਾਓ, ਤੁਸੀਂ ਕਿਉਂ ਨਹੀਂ ਜਾ ਰਹੇ ਫਿਰ?
ਬਾਵੇ, ਤੇਰੇ ਸਹੁਰਿਆਂ ਦੇ ਫੰਕਸ਼ਨ ਐ ਤੇ ਤੈਨੂੰ ਹੀ ਜਾਣਾ ਪੈਣਾ, ਨਾਲ ਮੰਮੀ ਨੂੰ ਲੈ ਕੇ ਜਾ।
ਤੇ ਕੋਈ ਨਹੀਂ ਭਾਜੀ, ਫਿਰ ਲੈ ਜਾਊਂਗਾ ਮੈਂ।
ਅਗਲੇ ਤੈਨੂੰ ਉਡੀਕਦੇ ਹੋਣੇ ਆ ਕਿ ਸਾਡੇ ਘਰ ਦਾ ਜਵਾਈ ਆਊਗਾ, ਇਹ ਇੱਥੇ ਵੀਡੀਓ ਬਣਾਉਂਦਾ ਪਿਆ, ਕਦੀ ਲਹਿੰਗਾ ਚੱਕ ਰਿਹਾ, ਕਦੀ ਖਿਡੌਣੇ ਚੱਕ ਰਿਹਾ।
ਭਾਜੀ ਸਮਾਨ ਵੀ ਤਾਂ ਵੇਚਦਾ ਪਿਆ, ਕੰਮ ਕਰਦਾ ਪਿਆ ਵਾਂ।
ਉਹ ਵੀਰੇ, ਪੈਸਾ ਹੀ ਸਭ ਕੁਝ ਨਹੀਂ ਹੁੰਦਾ। ਆ ਜਿਹੜੇ ਮੌਕੇ ਆ ਦੁਬਾਰਾ ਦੁਬਾਰਾ ਨਹੀਂ ਆਉਂਦੇ। ਅਗਲੀ ਦੇ ਭਰਾ ਦਾ ਵਿਆਹ ਵਾ, ਉਹਦੇ ਚਾਅ ਕਿਉਂ ਮਾਰਦਾ ਪਿਆ?
ਤੇ ਭਾਜੀ ਮਨਾ ਥੋੜੀ ਕੀਤਾ ਵਾ, ਨਾਲੇ ਪੈਸੇ ਜੇ ਪੱਲੇ ਹੋਣਗੇ ਤਾਂ ਹੀ ਪੁੱਛਦੇ ਆ ਲੋਕੀ, ਪੈਸੇ ਨਾ ਨਾ ਹੋਏ ਕਿਸੇ ਨੇ ਪੁੱਛਣਾ ਵੀ ਨਹੀਂ।
ਕੱਲਾ ਪੈਸਾ ਵੀ ਸਾਰਾ ਕੁਝ ਨਹੀਂ ਹੁੰਦਾ, ਸਮਝ ਲੈ ਮੇਰੀ ਗੱਲ।
ਕੋਈ ਨਹੀਂ
ਪਰਿਵਾਰ ਨਾਲ ਉੱਠਣਾ ਬੈਠਣਾ ਵੀ ਕੋਈ ਚੀਜ਼ ਹੁੰਦੀ ਹੈ। ਆਹ ਮੌਕੇ ਦੁਬਾਰਾ ਨਹੀਂ ਆਉਂਦੇ, ਜ਼ਿੰਦਗੀ 'ਚ ਇੱਕੋ ਵਾਰੀ ਆਉਂਦੇ ਆ।
ਨਾਲੇ ਅਗਲਿਆਂ ਨੇ ਕੋਈ ਗੱਲ ਕਹਿਤੀ ਤੈਨੂੰ ਫਿਰ ਬੁਰੀ ਲੱਗੂਗੀ।
ਕੋਈ ਨਹੀਂ ਭਾਜੀ, ਜਾਊਂਗਾ, ਪਰ ਮੈਂ ਪਹਿਲੇ ਕੱਪੜੇ ਵਾਲੀ ਵੀਡੀਓ ਬਣਾਵਾਂ, ਉਸ ਤੋਂ ਬਾਅਦ ਜਾਊਂਗਾ।
ਗੱਲ ਸੁਣ ਮੇਰੀ, ਨਾਲੇ ਤੂੰ ਕੀ ਉਹਨੂੰ ਪੈਸੇ ਫੜਾ ਕੇ ਕਹਿ ਰਿਹਾ ਵੀਰੇ ਦੇ ਪੈਸੇ ਮੋੜੋ? ਤੇਰੇ ਕੋਲ ਜ਼ਿਆਦਾ ਪੈਸੇ ਆਏ ਆ?
ਤੇ ਭਾਜੀ ਦੇਣੇ ਹੀ ਆ ਪੈਸੇ, ਕੱਲ ਨੂੰ ਤੁਸੀਂ ਗੱਲਾਂ ਸੁਣਾਓਗੇ, ਵਧੀਆ ਪਹਿਲੇ ਹੀ ਦੇ ਦਿਓ ਪੈਸੇ।
ਅੱਛਾ, ਫਿਰ ਇਦਾਂ ਕਰੀ, ਤੇਰੇ ਕਾਲਜ ਦੀ ਫੀਸ ਵੀ ਦਿੱਤੀ ਸੀ, ਉਹ ਵੀ ਦੇ ਦੀ, ਸਕੂਲ ਦੇ ਪੈਸੇ ਵੀ ਦੇ ਦੀ, ਰਾਸ਼ਨ ਵੀ ਮੈਂ ਪਾਣਾ ਘਰੇ, ਉਹਦੇ ਵੀ ਪੈਸੇ ਦੇ ਦੇਣੇ ਸ਼ੁਰੂ ਕਰ ਦੇ ਫਿਰ।
ਭਾਜੀ ਉਹੀ ਗੱਲ ਹੋ ਗਈ ਨਾ, ਜੇ ਹੁਣ ਸੁਣਾ ਰਹੇ ਹੋ ਬਾਅਦ ਚੋਂ ਵੀ ਤਾਂ ਸੁਣਾਉਂਗੇ ਹੀ।
ਕੋਈ ਨਹੀਂ, ਫਿਰ ਮੈਂ ਸੁਣਾਉਂਗਾ ਹੁਣ।
ਕੋਈ ਨਹੀਂ ਭਾਜੀ, ਆ ਲੈਣ ਦਿਓ ਪੈਸੇ, ਸਾਰੇ ਇਕੱਲੇ ਇਕੱਲੇ ਪੈਸੇ ਮੋੜੂੰਗਾ ਮੈਂ ਤੁਹਾਡੇ।
ਮੈਨੂੰ ਇੰਤਜ਼ਾਰ ਰਹੂਗਾ ਤੇਰੇ ਪੈਸਿਆਂ ਦਾ।
ਹਾਂਜੀ, ਕੋਈ ਗੱਲ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹਰਜਿੰਦਰ ਸਿੰਘ ਬਾਵਾ, ਹੈਪੀ ਸਟੋਰ ਦੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ।
ਹੈਪੀ ਸਟੋਰ ਨਹੀਂ, ਔਰਚਿਡ ਕਲੈਕਸ਼ਨ। ਆਪਾਂ ਔਰਚਿਡ ਕਲੈਕਸ਼ਨ ਤੇ ਆ, ਹੈਪੀ ਸਟੋਰ ਤੇ ਨਹੀਂ ਹੈਗੇ।
ਅੱਛਾ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹਰਜਿੰਦਰ ਸਿੰਘ ਬਾਵਾ ਤੇ ਔਰਚਿਡ ਕਲੈਕਸ਼ਨ 'ਤੇ ਤੁਹਾਡਾ ਸਵਾਗਤ ਹੈ ਜੀ।
ਹਾਂ,
ਆਜੋ, ਅੱਜ ਤੁਹਾਡੇ ਲਈ ਸਪੈਸ਼ਲ ਲੈ ਕੇ ਆਏ ਆ 28 ਤੋਂ ਲੈ ਕੇ 36 ਸਾਈਜ਼ ਤੱਕ। ਇਹਦੇ ਤੁਹਾਨੂੰ ਸਟ੍ਰੇਟ ਵੀ ਮਿਲਣਗੀਆਂ ਤੇ ਬੂਟ ਕੱਟ ਵੀ ਮਿਲਣਗੀਆਂ। 12 ਤੋਂ 15 ਆਰਟੀਕਲ ਨੇ ਔਰ ਰੇਟ ਸਿਰਫ 650 ਰੁਪਏ। ਲੁੱਟ ਲਓ ਮੇਲਾ, ਲੁੱਟ ਲਓ ਮੇਲਾ।
ਅੱਛਾ ਜੀ,
ਆਨਲਾਈਨ ਆਰਡਰ ਕਰਨ ਲਈ ਨੰਬਰ ਨੋਟ ਕਰ ਲਓ, 9501714948।
ਕਲਰ ਦੀ ਫੁੱਲ ਗਾਰੰਟੀ ਹੈ ਜੀ, ਕੁਛ ਹੋ ਗਿਆ ਵਾਪਸੀ ਹੈ। ਦਿਖਾਈ ਚੱਲੋ ਭਾਜੀ, ਫੁੱਲ ਗਾਰੰਟੀ ਹੈ ਪੀਸ ਦੀ, ਕਲਰ ਦੀ ਫੁੱਲ ਗਾਰੰਟੀ।
ਫੁੱਲ ਗਾਰੰਟੀ, ਕਲਰ ਦੀ ਵੀ ਫੁੱਲ ਗਾਰੰਟੀ ਜੀ। 12 ਤੋਂ 15 ਆਰਟੀਕਲ ਨੇ ਜੀ ਇਹਦੇ ਚ, ਸਾਈਜ਼ ਹੈਗੇ ਨੇ 28 ਤੋਂ 36।
ਹਾਂਜੀ, ਦਿਖਾਈ ਚੱਲੋ ਫਟਾਫਟ ਭਾਜੀ, ਬਾਬਾ ਭਾਜੀ ਫਟਾਫਟ ਦਿਖਾਈ ਚੱਲੋ।
ਮੈਂ ਕਹਿੰਦਾ ਜੀ ਸਿਰਾ ਦੇਖੋ, ਆਰਟੀਕਲ ਦੇਖੋ, ਬੂਟ ਕੱਟ ਵੀ ਹੈ ਤੇ ਸਟ੍ਰੇਟ ਵੀ ਹੈ,
ਆਹ ਦਿਖਾਓ ਬੂਟ ਕੱਟ, ਆਹ ਚੱਕੋ, ਓਨਲੀ 650 ਰੁਪਏ ਦੇ ਵਿੱਚ ਚੱਕੀ ਚੱਲੋ। ਆ ਲੋ, ਹਾਂਜੀ, ਆਹ ਚੱਕੋ ਜੀ, ਦਿਖਾਈ ਚੱਲੋ ਫਟਾਫਟ।
ਸਿਰਫ 650 ਚ। ਸਕਰੀਨਸ਼ਾਟ ਲੈ ਲਓ, WhatsApp ਤੇ ਆਰਡਰ ਪਾਓ, ਚਾਹੇ ਸ਼ਾਪ ਤੇ ਆ ਕੇ ਲੈ ਕੇ ਜਾਓ। ਨਾਮ ਹੈਗਾ ਜੀ Orchid collection.
ਆ ਲਓ ਜੀ,
Okay, bye bye, ਮਿਲਦੇ ਆ ਨਵੀਂ ਵੀਡੀਓ ਦੇ ਨਾਲ।
ਓਕੇ ਜੀ।
ਘੈਂਟ ਹੋ ਗਿਆ ਕੰਮ, ਮਜ਼ਾ ਆ ਜਾਣਾ ਮੈਂ ਕਹਿੰਦਾ।
ਉਹ ਬਹੁਤ ਘੈਂਟ ਹੋ ਗਿਆ ਯਾਰ ਭਾਈ। ਬਸ ਹੁਣ ਆਪਾਂ ਨਾ ਕੰਮ ਖਿੱਚਣਾ ਵਾ।
ਪਰ ਯਾਰ 650 ਚ ਤੁਸੀਂ ਕਲਰ ਗਾਰੰਟੀ ਕਿਉਂ ਦੇਈ ਜਾਂਦੇ ਹੋ? ਕੱਲ ਨੂੰ ਜੇ ਲਾਂਭਾ ਆ ਗਿਆ ਵਾਪਸ?
ਕਲਰ ਦੀ ਆਪਾਂ ਵਾਪਸ ਲਵਾਂਗੇ ਪੈਸੇ ਵੀ, ਆਹ ਪੈਸੇ ਵੀ ਆਪਾਂ ਵਾਪਸ ਦੇਵਾਂਗੇ, ਕਿਉਂ ਟੈਨਸ਼ਨ ਲਈਏ ਨਾ ਬਾਵੇ?
ਪਰ ਮੈਂ ਆਪਣਾ ਮਾਰਜਨ ਨਹੀਂ ਵਾਪਸ ਦੇਣਾ ਤੁਹਾਨੂੰ ਫਿਰ, ਜੇ ਕੱਲ ਨੂੰ ਕੋਈ ਪੀਸ ਆ ਗਿਆ।
ਕਿਉਂ? ਉਹ ਇਹਦੇ ਚ ਮਾਰਜਨ ਰੱਖਿਆ ਹੀ ਨਹੀਂ ਹੈਗਾ ਆਪਾਂ, ਠੀਕ ਆ? ਟੈਨਸ਼ਨ ਨਾ ਲੈ, ਕੋਈ ਮਾਰਜਨ ਤੈਨੂੰ ਵਾਪਸ ਨਹੀਂ ਦਊਂਗਾ ਲਊਂਗਾ ਤੇ ਤੂੰ ਟੈਨਸ਼ਨ ਨਾ ਲੈ।
ਮਾਰਜਨ ਰੱਖਿਆ ਨਹੀਂ, ਮੈਂ ਤਾਂ ਲੈਣਾ ਨਾ, ਮੈਨੂੰ ਪਰ ਪੈਂਟ ਕਿੰਨੇ ਪੈਸੇ ਬਚਣਗੇ?
ਕੋਈ ਤੈਨੂੰ ਮੈਂ ਇਸ ਵਿੱਚ ਦਊਂਗਾ 50 ਰੁਪਏ। ਆਪਾਂ ਹਾਂ, ਸਸਤੀ ਪੈਂਟ ਪਾਈ ਹੈ, ਤੈਨੂੰ 50 ਰੁਪਏ ਦਊਂਗਾ, 650 ਦੀ ਹੀ ਵੇਚਣੀ ਹੈ ਆਪਾਂ, ਠੀਕ ਹੈ?
50 ਰੁਪਏ। ਬਸ ਠੀਕ ਆ, ਫਿਰ ਸਹੀ ਆ।
ਟੈਨਸ਼ਨ ਹੈ। ਹੁਣ ਤੂੰ ਪਹਿਲੇ ਪਹਿਲੇ ਪੈਸੇ ਤਾਂ ਲੈ ਲਾ। ਆ ਲੈ, ਪਹਿਲੇ ਤੈਨੂੰ ਹਿਸਾਬ ਤਾਂ ਦਵਾਂ ਤੈਨੂੰ।
ਕੱਲ ਕਿੰਨੀ ਕੁ ਸੇਲ ਹੋਈ?
1, 2, 3। ਤੂੰ ਸੇਲ ਤੋਂ ਕੀ ਲੈਣਾ? ਤੈਨੂੰ ਮੈਂ ਪਹਿਲੇ 5000 ਦੀ ਕਮਾਈ ਹੋਈ ਸੀ ਨਾ, ਆ ਲੈ ਹੁਣ ਤੂੰ 7000 ਰੁਪਏ ਤੈਨੂੰ ਦਿੰਦਾ, ਚੱਕ।
7000।
ਹਾਂ, ਹੁਣ 7000 ਦੀ ਕਮਾਈ ਚੱਕ। ਉਹ ਟੈਨਸ਼ਨ ਨਾ ਲੈ ਵੀ ਆਪਾਂ ਤਰੱਕੀ ਕਰਨੀ ਹੈ। ਤੇ ਜਦੋਂ ਦਾ ਤੂੰ ਆਇਆ ਨਾ, ਕੰਮ ਡਬਲ ਹੋ ਚੁੱਕਾ, ਜਦੋਂ ਦੀਆਂ ਵੀਡੀਓ ਪਾਉਣ ਲੱਗਿਆ। ਬਸ ਇੱਕ, ਹਾਂ, ਉਹ ਬਸ ਉਹੀ ਗੱਲ ਆ ਭਰਾ, ਇਦਾਂ ਹੀ ਬਸ ਨਾ ਆਪਾਂ ਕੰਮ ਖਿੱਚ ਕੇ ਰੱਖਣਾ ਤੇ ਇਹ ਸਭ ਕੁਝ ਇਹ ਕਰਕੇ ਚੱਲਦਾ ਪਿਆ।
ਯਾਰ ਪਤਾ ਕੀ ਆ, ਆਪਣੀ ਵੀਡੀਓ ਹੀ ਬੜੀਆਂ ਚੱਲਦੀਆਂ ਨੇ, ਪੂਰਾ ਖਿੱਚ ਕੇ ਰੱਖਣਾ।
ਬਸ ਕੰਮ ਬਹੁਤ ਵਧੀਆ ਚੱਲਦਾ ਪਿਆ। ਬਸ ਮੈਨੂੰ ਇੱਕ ਹੈਸ਼ਟੈਗ ਲਾਣੇ ਨਾ, ਇੱਕ ਵੀਡੀਓ ਜਦੋਂ ਪਹਿਲੀ ਪਾਈ ਸੀ ਆਪਾਂ ਆਪਣੇ ਉੱਤੇ ਬਹੁਤ ਚੱਲੀ ਸੀ, ਜਦੋਂ ਦੂਜੀ ਵੀਡੀਓ ਪਾਈ ਨਾ, ਉਹ ਚੱਲੀ ਨਹੀਂ ਇੰਨੀ।
ਹੂੰ ਹੂੰ
ਹੁਣ
ਓਏ ਆਹੀ ਤਾਂ ਗੱਲ ਆ, ਪਤਾ ਕੀ ਆ
ਦੂਜੀ ਮੈਂ ਪਾਈ ਸੀ, ਪਹਿਲੀ ਤੂੰ ਪਾਈ ਸੀ, ਇਹੀ ਗੱਲ ਹੈ ਨਾ।
ਓ ਯਾਰ, ਪਹਿਲੀ ਆਪਾਂ ਕੋਲੈਬੋਰੇਟ ਕਰਕੇ ਪਾਈ ਸੀ।
ਤਾਂ ਕਲੈਪ ਪਾਈ, ਹੁਣ ਵੀ ਕਲੈਪ ਪਾਣੀ ਆਪਾਂ।
ਤੈਨੂੰ ਪਤਾ 1,07,000 ਫੋਲੋਅਰ ਨੇ ਮੇਰੇ ਇੰਸਟਾਗ੍ਰਾਮ ਤੇ।
ਅੱਛਾ ਜੀ, ਇਹ ਕਿੱਦਾਂ ਵੱਧਦੇ ਆ?
ਹਾਂ ਨਾ, ਉਹ ਹੌਲੀ ਹੌਲੀ ਵਧਦੇ ਆ, ਹਿਸਾਬ ਹੈਗਾ ਮੈਨੂੰ।
ਉਹ ਯਾਰ ਬੇ ਤੂੰ ਹੈ ਸਮਾਰਟ ਵੀ ਆ, ਆਪਾਂ ਇੰਨੇ ਮੈਂ ਇੰਨਾ ਸਮਾਰਟ ਵੀ ਨਹੀਂ, ਆਪਾਂ ਅੱਗੇ ਵੀ ਵਧੀਆ ਬੰਦਾ, ਉਹ ਤਾਂ ਵੱਧ ਗਏ ਹੋਣੇ ਫੋਲੋਅਰ, ਸਾਡੇ ਕਿੱਥੇ ਵਧਣੇ ਆ ਯਾਰ।
ਉਹ ਨਹੀਂ ਨਹੀਂ, ਦੁਨੀਆ ਬਹੁਤ ਜਾਣਦੀ ਆਪਾਂ ਨੂੰ। ਮੈਂ ਤਾਂ ਯਾਰ ਵੱਡੇ ਭਰਾ ਨੂੰ ਵੀ ਕਹਿੰਦਾ, ਗੱਲ ਸੁਣ, ਮੈਂ ਤਾਂ ਵੱਡੇ ਭਰਾ ਨੂੰ ਵੀ ਕਹਿੰਦਾ ਵਾਂ, ਉਹ ਗੱਲ ਹੀ ਨਹੀਂ ਮੰਨਦਾ ਯਾਰ।
ਤੇ ਆਵਾਜ਼ ਵੀ ਮਿੱਠੀ ਆ। ਕਿਉਂ, ਕੀ ਆ?
ਉਹ ਬਸ ਐਵੇਂ ਬਹਿਸਦਾ ਰਹਿੰਦਾ ਵਾ ਕਿ ਤੂੰ ਵੇਸਟ ਕਰ ਰਿਹਾ, ਖਰਾਬ ਕਰ ਰਿਹਾ ਟਾਈਮ।
ਉਹਨੂੰ ਵੀ ਇੱਥੇ ਲੈ ਆਈ ਆ, ਕੀ ਦਿੱਕਤ ਆ ਬਾਈ ਨੂੰ?
ਉਹ ਨਹੀਂ, ਉਹ ਨਹੀਂ ਹੈਗਾ, ਉਹਨੂੰ ਨਹੀਂ ਆਪਾਂ ਇਹ ਕੰਮ 'ਚ ਵਾੜਨਾ।
ਮਿਲਾਂਗਾ ਮੈਂ ਵੀ ਬਾਈ ਨੂੰ, ਮਿਲਿਆ ਨਹੀਂ ਨਾ।
ਆਪਾਂ ਤਾਂ ਉਹਦੇ ਬਰਾਬਰ ਇੱਕ ਸ਼ੋਰੂਮ ਹੋਰ ਖੋਲ੍ਹਣਾ ਵਾ।
ਅੱਛਾ ਜੀ, ਉਹਦੇ ਸਕਾ ਭਰਾ ਜਾਂ ਕਜ਼ਨ?
ਹਾਂ, ਸਕਾ ਭਰਾ, ਪਰ ਆਪਾਂ ਉਹਦੇ ਬਰਾਬਰ ਖੋਲ੍ਹਣਾ ਸਟੋਰ, ਉਹਨੂੰ ਕਰਕੇ ਦਿਖਾਣਾ ਕਿ ਆਨਲਾਈਨ 'ਚ ਵੀ ਪੈਸਾ ਹੈਗਾ, ਕੰਮ ਕਰਨ ਵਾਲੇ ਬੰਦੇ ਦੀ ਨੀਅਤ ਹੋਵੇ ਕਰ ਸਕਦਾ ਬੰਦਾ।
ਯਾਰ ਲੈ ਕੋਈ ਨਹੀਂ, ਤਰੱਕੀ ਕਰ ਦਾਂਗੇ, ਉਹਨਾਂ ਤੋਂ ਵੱਧ ਆਪਾਂ ਕੰਮ ਕਾਮਯਾਬ ਕਰ ਦੇਣਾ।
ਹਾਂ, ਮੈਂ ਤਾਂ ਯਾਰ ਉਹਨਾਂ ਤੋਂ ਹਿੱਸਾ ਲੈ ਲੈਣਾ। ਮੈਂ ਉਹਨਾਂ ਨੂੰ ਕਹਿਣਾ ਮੈਨੂੰ ਦਿਓ ਜਿਹੜਾ ਮੇਰਾ 25-30 ਲੱਖ ਬਣਦਾ, ਆਪਾਂ ਨਵਾਂ ਸ਼ੋਰੂਮ ਖੋਲਾਂਗੇ।
ਉਹ ਕੋਈ ਨਹੀਂ ਯਾਰ, 20-25 ਲੱਖ ਇੱਥੇ ਹੀ ਆ ਜਾ, 15-20 ਲੱਖ ਰੁਪਏ ਦੇ ਦੇ, ਭਾਵੇਂ 5-10 ਲੱਖ ਤੂੰ ਬੈਂਕ 'ਚ ਪਾ ਲੈ, ਰੱਖ ਲੈ, ਮੈਨੂੰ 15-20 ਲੱਖ ਦੇ ਦੇ, ਹਿੱਸਾ ਤੂੰ ਇੱਥੇ ਹੀ ਪਾ ਲਾ, ਵਧੀਆ ਕਮਾਈ ਹੋਣੀ ਹੈ। ਦੇਖ ਤੈਨੂੰ 1000 ਤੋਂ 2000 ਤੋਂ 2 ਤੋਂ 5, 5 ਤੋਂ 7 ਲਿਆਤਾ, ਹੁਣ ਕੱਲ੍ਹ ਪਰਸੋਂ ਤੱਕ ਤੈਨੂੰ 10 ਲਿਆ ਦੇਣੀ, ਤੂੰ ਦੇਖੀ ਚੱਲ ਕਮਾਈ ਵਧਾ ਦੇਣੀ ਹੈ ਕਮਾਈ। ਇੰਨੀ ਵੱਡੀ ਦੁਕਾਨ ਆਪਣੀ ਦੇਖ, 100 ਗਜ ਦੀ ਦੁਕਾਨ ਆ, 100 ਗਜ ਦੀ ਦੁਕਾਨ ਆ, ਤੇ ਹਿੱਸਾ 15-20 ਲੱਖ ਰੁਪਏ ਪਾ ਲਾ, ਵਧੀਆ।
ਇਹ 100 ਗਜ ਦੀ ਦੁਕਾਨ ਆ? ਨਹੀਂ, ਕਿੰਨੇ ਕੁ ਦੁਕਾਨ ਉੱਦਾਂ ਕਿੰਨੇ ਕੁ ਦੀ ਮਿਲ ਜਾਂਦੀ ਇੱਥੇ?
ਦੁਕਾਨ ਤਾਂ 1 ਕਰੋੜ ਦੀ ਆ, ਲੱਖ ਰੁਪਏ ਦਾ ਚੱਲਦਾ ਪਿਆ। ਅਤੇ ਹਾਂ ਔਖਾ ਹੈ ਨਾ, ਤਾਂ ਹੀ ਤੈਨੂੰ ਕਹਿੰਦਾ ਇੱਥੇ ਹਿੱਸਾ ਪਾ ਲਾ, ਤੇ ਆਵਾਜ਼ ਵੀ ਵਧੀਆ, ਸਭ ਕੁਝ ਵਧੀਆ, ਤੇ ਇਹ ਕਰਕੇ ਕੰਮ ਚੱਲਦਾ ਵਧੀਆ ਚੱਲੀ ਜਾਂਦਾ।
1 ਕਰੋੜ ਦੀ ਆ? ਚੱਲ ਕੋਈ ਨਹੀਂ, ਉਹ ਤਾਂ ਹੈ ਹੀ ਆ, ਕੋਈ ਨਹੀਂ, ਤੈਨੂੰ ਸਿਖਾ ਦਾਂਗੇ ਆਪਾਂ।
ਹਾਂ ਕੋਈ ਨਹੀਂ,
ਚੱਲ ਕੋਈ ਨਹੀਂ, thank you, ਧੰਨਵਾਦ ਤੇਰਾ।
ਜਦੋਂ ਹੁਣ ਤੂੰ ਕੱਲ੍ਹ ਆਊਗਾ ਜਾਂ ਨਹੀਂ?
ਮੈਂ ਐਕਚੁਅਲੀ ਨਾ 2-3 ਦਿਨ, ਸੱਚ ਤੈਨੂੰ ਦੱਸਣਾ ਭੁੱਲ ਗਿਆ, ਮੈਂ ਚੱਲਾਂ ਵਿਆਹ ਤੇ, 2-3 ਦਿਨਾਂ ਬਾਅਦ ਆਉਂਗਾ ਮੈਂ।
ਅੱਛਾ ਯਾਰ, ਇਹ ਤਾਂ ਕੰਮ ਖਰਾਬ ਹੈ ਨਾ। ਤੂੰ ਇਹ ਆ ਅੱਧੇ ਘੰਟੇ ਲਈ ਆ ਕੇ ਵੀਡੀਓ ਪਾ ਕੇ ਚੱਲ ਜੀ, ਭਾਵੇਂ ਆਉਣਾ ਪੈਣਾ ਹੈ ਬਾਵੇ ਤੈਨੂੰ, ਤੇਰੇ ਕਰਕੇ ਕੰਮ ਚੱਲਦਾ ਪਿਆ
ਚੱਲ ਉਹ ਕੋਈ ਨਹੀਂ, ਮੈਂ ਕੋਸ਼ਿਸ਼ ਕਰੂੰਗਾ।
ਕੁਛ।
ਚੱਲ ਠੀਕ ਆ, ਠੀਕ ਆ, ਓਕੇ।
ਹਾਂ ਆ ਜੀ ਬਸ, ਠੀਕ ਆ, ਓਕੇ ਬਾਵੇ। ਇਹ ਮਲੰਗ ਨੂੰ ਕੀ ਪਤਾ ਇਹਦੇ ਨਾਲ ਹੁੰਦਾ ਕੀ ਪਿਆ, ਇਹਦੇ 50 ਦੇ ਵਿੱਚੋਂ ਹੀ ਤੈਨੂੰ ਪੈਸੇ ਦਈ ਜਾਂਦਾ, ਕਦੇ 7 ਦੇਤਾ, ਕਦੇ 5 ਦੇਤਾ। ਇਹਦਾ ਭਰਾ ਸਹੀ ਕਹਿੰਦਾ, ਇਹ ਮਲੰਗ ਸਮਝਦਾ ਹੀ ਨਹੀਂ। ਆਜੂਗੀ ਸਮਝ ਇਹਨੂੰ ਹੌਲੀ ਹੌਲੀ ਕੋਈ।